ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਬਈ ਸੋਨਾਲੀਕਾ ਸੱਤ ਸੌ ਪੰਜਾਹ ਫੋਰ ਸੇਲ ਹੈਗਾ, ਦੋ ਹਜ਼ਾਰ ਸੱਤ ਮਾਡਲ ਹੈਗਾ, ਹਰਿਆਣਾ ਨੰਬਰ ਆ ਤੇ ਟਾਇਰ ਹੈਗੇ ਆ ਅੱਧੇ ਕੰਪਨੀ ਦੇ ਹੈਗੇ ਤੇ ਇੰਜਨ ਗੇਅਰ ਦਾ ਟਰੈਕਟਰ ਚੰਗਾ ਗਾ ਤੇ ਟਚਿੰਗ ਥੋੜ੍ਹੀ ਬਹੁਤੀ ਹੋਈ ਹੋਈ ਹੈ ਟਰੈਕਟਰ ਤੇ। ਦੋ ਹਜ਼ਾਰ ਸੱਤ ਮਾਡਲ ਆ ਤੇ ਰੇਟ ਹੈਗਾ ਬਈ ਇਹਦਾ ਦੋ ਲੱਖ ਦਸ ਹਜ਼ਾਰ ਤੇ ਦੋ ਲੱਖ ਤੋਂ ਘੱਟ ਵਾਲਾ ਕੋਈ ਵੀ ਬਾਈ ਫੋਨ ਨਾ ਕਰੇ। ਤੇ ਨੰਬਰ ਹੈਗਾ ਆਪਣਾ ਬਾਈ ਜੀ ਬਾਹਠ ਅੱਠ ਸੌ ਤਿੰਨ ਸਤਾਰਾਂ ਦੋ ਸੌ ਨੜਿਨਵੇਂ, ਬਾਹਠ ਅੱਠ ਸੌ ਤਿੰਨ ਸਤਾਰਾਂ ਦੋ ਸੌ ਨੜਿਨਵੇਂ। ਏਰੀਆ ਹੈਗਾ ਗਾ ਬਾਈ ਜੀ ਡਿਸਟ੍ਰਿਕਟ ਮਾਨਸਾ, ਬੁਢਲਾਡਾ ਸ਼ਹਿਰ ਤੇ ਪਿੰਡ ਕਲੀਪੁਰ ਪੈਂਦਾ ਗਾ। ਕਲੀਪੁਰ ਪਿੰਡ 'ਚ ਖੜਾ ਬਈ ਇਹ ਟਰੈਕਟਰ, ਸੱਤ ਮਾਡਲ ਆ, ਹਰਿਆਣਾ ਨੰਬਰ ਆ।